ਵਿਰਸਾ ਸਿੰਘ ਸਰਪੰਚ ਜੀ ਕਾਂਗਰਸੀ। ਇਹਨਾਂ ਗੋਲੀ ਮਾਰ ਕੇ ਸਾਡਾ ਬੰਦਾ ਮਾਰਤਾ ਜੀ ਘਰ ਆਣ ਕੇ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੁੜ ਕੇ ਉਹਨੂੰ ਲਈ ਗਏ, ਸਾਨੂੰ ਇਹਨਾਂ ਨਾਲ ਜਾਣ ਵੀ ਨਹੀਂ ਦਿੱਤਾ ਜੀ। ਅਸੀਂ ਘਰ ਆਪਦੇ ਬੈਠੇ ਨੇ, ਗੋਲੀ ਮਾਰ ਕੇ ਤੇ ਇੱਕ ਮੁੰਡੇ ਮਾਂਡੇ ਲੈ ਕੇ ਚੋਖੇ ਜੀ ਇਹ ਪਿੰਡ 'ਚ ਤੁਰੇ ਫਿਰੇ ਨੇ। ਸਾਨੂੰ ਇਹਨਾਂ ਬਾਹਰ ਨਹੀਂ ਅਸੀਂ ਡਰਦੇ ਨਿਕਲੇ। ਉਹ ਫਿਰ ਉੱਥੇ ਪਿਆ ਮਰ ਗਿਆ। ਫਿਰ ਅਸੀਂ 12:30 1 ਵਜੇ ਲੈ ਕੇ ਗਏ ਆ ਤੇ ਇਹਨਾਂ ਆਪਦੇ ਬੰਦੇ ਨੂੰ ਆਪੇ ਮਗਰੋਂ ਮਾਰ ਕੇ ਗੋਲੀ ਝੂਠੀ ਤੇ ਜਾ ਕੇ ਦਾਖਲ ਕਰਾਤਾ ਨੇ। ਸਾਡਾ 9 ਵਜੇ ਦਾ ਪਰਚਾ ਹੋਇਆ ਹੈ, ਇਹਨਾਂ ਦਾ 10 ਵਜੇ ਹੋਇਆ। ਤੇ ਹੁਣ ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਵੀ ਮਾਰ ਦੇਣਾ। ਦੂਜੇ ਬੰਦੇ ਜਿਹੜੇ ਇਹਨਾਂ ਦੇ ਅਰੈਸਟ ਨਹੀਂ ਕੋਈ ਵੀ ਹੋਇਆ ਜੀ।
ਬਜ਼ੁਰਗ ਦੀ ਕਿੰਨੀ ਉਮਰ ਸੀ ਜਿਹਨੂੰ
ਬਜ਼ੁਰਗ ਦੀ 60 ਸਾਲ ਦੀ।
ਉਹਦੇ ਗੋਲੀ ਕਿੱਥੇ ਮਾਰੀ ਸੀ?
ਉਹਦੇ ਲੱਤ 'ਚ ਵੱਜੀ ਜੀ, ਮੇਰੇ ਬੂਹੇ ਅੱਗੇ, ਮੇਰੇ ਘਰੇ ਜਾ ਕੇ ਮਾਰੀਆਂ ਗੋਲੀਆਂ, ਕੰਧਾਂ 'ਚ ਵੀ ਵੱਜੀਆਂ ਜੀ ਉਵੇਂ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭੂਆ ਦਾ ਪੁੱਤ ਭਰਾ ਸੀ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਭੁਪਿੰਦਰ ਸਿੰਘ ਜੀ।
ਤੇ ਹੁਣ ਪੁਲਿਸ ਨੇ ਗ੍ਰਿਫਤਾਰ ਕੀਤੀ ਹੈ?
ਨਹੀਂ ਜੀ, ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਸਾਨੂੰ ਧਮਕੀਆਂ ਦਿੰਦੇ ਨੇ ਨਾਲੇ ਉਹ ਜਰਨੈਲ ਸਿੰਘ।
ਕਿਸ ਪਾਰਟੀ ਨਾਲ ਸੰਬੰਧ ਰੱਖਦੇ?
ਕਾਂਗਰਸ ਨਾਲ ਜੀ।
ਕਾਂਗਰਸੀ ਸਰਪੰਚ ਨੇ ਚਲਾਈਆਂ ਗੋਲੀ?
ਹਾਂ, ਕਾਂਗਰਸੀ ਸਰਪੰਚ ਜੀ। ਜਿਹੜਾ ਜਰਨੈਲ ਸਿੰਘ ਉਹ ਤਾਂ ਸਿੱਧਾ ਕੈਪਟਨ ਕੋਲ ਜਾਂਦਾ, ਉਹਦਾ ਮੇਰੀ ਕੈਪਟਨ ਨਾਲ ਗੱਲ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦਿਆਂ।
ਕਿਹੜੇ ਪਿੰਡ ਦਾ ਸਰਪੰਚ ਹੈ?
ਸੱਦੂ ਸ਼ਾਲੇ ਦਾ ਜੀ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਆ ਜੀ ਉਹਨਾਂ ਨੂੰ ਫੜਿਆ ਜੇ, ਗ੍ਰਿਫਤਾਰੀ ਕਰੀ ਜੇ ਉਹਨਾਂ ਦੀ। ਜੇ ਨਹੀਂ ਹੁੰਦੇ ਸਾਡਾ ਨਿਸ਼ਾਨ ਕਰਨਗੇ ਜੀ। ਜਰਨੈਲ ਕੋਲ ਚਾਰ ਰਫਲਾਂ ਨੇ, ਦੋ ਇਹਦੇ ਵਿਰਸੇ ਕੋਲ ਨੇ, ਦੋ ਜਰਨੈਲ ਕੋਲ, ਲੈ ਕੇ ਸ਼ਰੇਆਮ ਤੁਰੇ ਫਿਰਦੇ ਜੀ। ਆਂਦੇ ਮਾਰ ਦਿਆਂਗੇ ਰਹਿੰਦੇ ਜੀ। ਇੱਕ ਇਹਨਾਂ ਦਾ ਉੱਥੇ ਬੈਠਾ ਜੀ ਜਿਹੜਾ ਜਿਹਨੇ ਸੱਟ ਲਾਈ, ਉਹਦੀ ਉੱਥੇ ਗ੍ਰਿਫਤਾਰੀ ਚਾਹੀਦੀ। ਉਹ ਨਸ਼ੇ ਖਾਂਦਾ, ਉਹ ਉਹਦੇ ਨਾਲ ਮੰਡੀਰ ਬੜੀ, ਉਹ ਸਾਨੂੰ ਮਾਰੇਗਾ। ਹਾਂ, ਚੋਰੀ ਦੇ ਪਰਚੇ ਆ ਜੀ ਜਰਨੈਲ ਤੇ ਰਾਜਸਥਾਨ ਤੇ ਪਤਾ ਨਹੀਂ ਕਿੰਨੇ ਕੀ ਆ ਜੀ। ਇਹਨੇ ਚੋਰੀਆਂ ਪੰਪ ਲੁੱਟੇ ਨੇ। ਇੱਥੇ ਜਿਹੜਾ ਵਿਰਸਾ ਸਿੰਘ ਸਰਪੰਚ, ਇਹਨੇ ਲਿਆ ਲਿਆ ਬਾਸਪਤੀ ਵੇਚੀਆਂ ਚੋਰੀ, ਤੇ ਉਹਨਾਂ ਚੋਰੀਆਂ ਦੇ ਕਰਕੇ ਤੇ ਸਾਡੇ ਨਾਲ ਆਹ ਕੰਮ ਇਹਨਾਂ ਕੀਤੇ ਨੇ। ਨਜਾਇਜ਼ ਅਸਲੇ ਇਹਨਾਂ ਕੋਲ।
ਉਹਨਾਂ ਨੇ ਜਿਹੜੀ ਗੋਲੀ
ਕੋਈ ਗੱਲ ਹੀ ਨਹੀਂ ਹੈਗੀ ਜੀ, ਐਵੇਂ ਪੈਲੀ ਪੂਲੀ ਦੀ ਬਣਾਈ ਜਾਂਦੇ, ਸਾਡੀ ਤਾਂ ਕੋਈ ਇਹਨਾਂ ਨਾਲ ਗੱਲ ਹੀ ਨਹੀਂ ਹੈਗੀ।
ਰੰਜਿਸ਼ ਕੋਈ?
ਇਹ 62 ਸਾਲ ਉਹਨਾਂ ਦੀ ਉਮਰ ਸੀ ਜੀ। ਇਹ ਮਾਸੜ ਜੀ ਲੱਗਦੇ ਆ, ਗੁਰਜੰਟ ਮੇਰਾ ਭਾਈ ਆ ਜੀ, ਗੁਰਜੰਟ ਭੱਟੀ। ਹਾਂਜੀ, ਤੇ ਇਹ ਜਦੋਂ ਇਹਨਾਂ ਦਾ ਚੱਕਰ ਚੱਲਿਆ ਇਹਨਾਂ ਦਾ ਵੀ ਐਵੇਂ ਗੋਲੀ ਲੱਗ ਗਈ, ਤੇ ਅਸੀਂ ਜਦੋਂ ਪਿੰਡ ਚੋਂ ਆਏ ਆ ਤੇ ਉਦੋਂ ਇੱਥੇ ਸਾਨੂੰ ਕਹਿੰਦੇ ਵੀ ਆਜੋ ਵੀ ਆਹ ਚੱਕਰ ਚੱਲ ਗਿਆ ਹੈ। ਤੇ ਅਸੀਂ ਆਏ ਆ ਤੇ ਸਾਨੂੰ ਇਹਨਾਂ ਬੰਦੇ ਨੂੰ ਲਿਜਾਣ ਨਹੀਂ ਦਿੱਤਾ, ਤੇ ਉਹਨਾਂ ਦਾ ਜਦੋਂ ਖੂਨ ਜ਼ਿਆਦਾ ਵਹਿ ਗਿਆ ਤੇ ਉਹਨਾਂ ਦੀ ਇਸ ਕਰਕੇ ਡੈਥ ਹੋ ਗਈ ਹੈ ਖੂਨ ਜ਼ਿਆਦਾ ਨੁੱਚੜਨ ਕਰਕੇ। ਅਸੀਂ ਲਿਜਾਣਾ ਚਾਹੁੰਦੇ ਪਰ ਅੱਗੋਂ ਫੈਰ ਕੱਢਦੇ ਸੀ, ਪਿੰਡ ਦੇ ਵਿੱਚ ਤੁਰੇ ਫਿਰਦੇ ਸਾਰੇ ਮੰਡੀਰ ਲੈ ਕੇ, ਤੇ ਸਾਨੂੰ ਲਿਜਾਣ ਨਹੀਂ ਗਿਆ ਦਿੱਤਾ ਇਹਨਾਂ ਨੇ। ਜੇ ਟਾਈਮ ਸਿਰ ਲੈ ਜਾਂਦੇ ਫਿਰ ਹੋ ਸਕਦਾ ਸੀ ਬਚ ਜਾਂਦੇ।
ਇਹ ਗੋਲੀਆਂ ਕਿੰਨੇ ਮਾਰੀਆਂ?
ਵਿਰਸਾ ਸਿੰਘ ਸਰਪੰਚ ਸੀ, ਉਹਨਾਂ ਨੇ ਮਾਰੀਆਂ ਜੀ।
ਕਿਹੜੀ ਪਾਰਟੀ ਦਾ?
ਕਾਂਗਰਸੀ। ਗੋਲੀ ਤਾਂ ਉਹਨਾਂ ਦੇ ਇੱਕ ਹੀ ਵੱਜੀ ਹੈ ਜੀ, ਜਿਹੜੇ ਆਪਣੀ ਪਾਰਟੀ।
ਜਿਹਦੀ ਮੌਕੇ ਤੇ ਡੈਥ?
ਗ੍ਰਿਫਤਾਰੀ ਨਹੀਂ ਜੀ ਅਜੇ ਹੋਈ। ਬਾਕੀ ਅਸੀਂ ਇਹੋ ਮੰਗ ਕਰਦੇ ਹਾਂ ਗ੍ਰਿਫਤਾਰੀ ਹੋਵੇ ਉਹਨਾਂ ਦੀ, ਸਾਨੂੰ ਇਨਸਾਫ ਚਾਹੀਦਾ ਜੀ।
ਦੋ ਮੁਕੱਦਮੇ ਦਰਜ ਹੋਏ ਨੇ, ਇੱਕ 53 ਨੰਬਰ 302 ਦਾ ਤੇ 54 ਨੰਬਰ 307 ਦਾ। ਇਸ ਤਰ੍ਹਾਂ ਜੀ ਉੱਥੇ ਸ਼ਮਸ਼ੀਰ ਸਿੰਘ ਨਾਂ ਦਾ ਪਰਿਵਾਰ ਆ, ਉਹਨਾਂ ਕੋਲ ਪਿਛਲੇ 15 ਸਾਲ ਤੋਂ ਪਿੰਡ ਦੀ ਪੰਚਾਇਤੀ ਜ਼ਮੀਨ ਠੇਕੇ ਤੇ ਆ। ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਨਿੰਦਰ ਕੌਰ, ਉਹਦੇ ਵੱਲੋਂ ਮੁਕੱਦਮਾ ਦਰਜ ਹੋਇਆ ਕਿ ਵੀ ਜਿਹੜਾ ਪਿੰਡ ਦਾ ਮੌਜੂਦਾ ਸਰਪੰਚ ਆ, ਇਹ ਪਿੰਡ ਦੀ ਜਿਹੜੀ ਇਹਦੀ ਸ਼ਾਮ ਜਿਹੜੀ ਜ਼ਮੀਨ ਹੈਗੀ ਹੈ ਛਡਾਉਣੀ ਚਾਹੁੰਦਾ ਆ, ਤੇ ਅਸੀਂ ਉਹਦਾ ਜਦ ਕਿ ਜੋ ਜਾਇਜ਼ ਠੇਕਾ ਬਣਦਾ ਉਹਦੀ ਅਦਾਇਗੀ ਕਰਕੇ ਜ਼ਮੀਨ ਆਪਣੇ ਕੋਲੇ ਹਰੇਕ ਸਾਲ ਆਪਣੇ ਬੋਲੀ ਤੇ ਲੈ ਲੈਂਦੇ ਆ। ਇਸੇ ਮਸਲੇ ਨੂੰ ਲੈ ਕੇ ਇਹਨਾਂ ਵਿੱਚ ਆਪਸ 'ਚ ਝਗੜਾ ਹੋਇਆ ਤੇ ਇੱਕ ਧਿਰ ਦਾ ਸ਼ਮਸ਼ੀਰ ਸਿੰਘ ਦੀ ਗੋਲੀ ਲੱਗਣ ਨਾਲ ਡੈਥ ਹੋ ਗਈ ਆ। ਦੂਜੇ ਪਾਸੇ ਜਿਹੜਾ ਵਿਰਸਾ ਸਿੰਘ ਸਰਪੰਚ ਆ, ਇਹਦੇ ਲੜਕੇ ਦੇ ਲੱਤ 'ਚ ਫੈਰ ਲੱਗੇ, ਵੀ ਜ਼ਖਮੀ ਹੋਇਆ ਵਾ। ਮਤਲਬ ਸ਼ਮਸ਼ੀਰ ਸਿੰਘ ਦੇ ਮੌਤ ਦੇ ਸੰਬੰਧ 302 ਦਾ ਮੁਕੱਦਮਾ ਦਰਜ ਹੋਇਆ ਤੇ ਜਿਹੜਾ ਸੰਦੀਪ ਸਿੰਘ ਆ, ਇਹਦੇ ਫੈਰ ਲੱਗਣ ਦੇ ਸੰਬੰਧ ਵਿੱਚ 307 ਦਾ ਪਰਚਾ ਦਰਜ ਹੋਇਆ। ਦੋ ਮੁਕੱਦਮੇ ਨੇ ਜੀ, ਦੋਨਾਂ ਦੇ ਇੱਕ ਦੂਜੇ ਦੇ ਪੰਜ ਪੰਜ ਛੇ ਛੇ ਬੰਦਿਆਂ ਦੇ ਮੁਕੱਦਮਾ ਦਰਜ ਕਰਾਇਆ। ਇਹਦੀ ਜਿਹੜੀ ਤਫਤੀਸ਼ ਆ, ਮੁੱਖ ਅਫਸਰ ਥਾਣਾ ਆਰਐਫ ਕੇ ਖੁਦ ਕਰ ਰਹੇ ਆ ਤੇ ਜੋ ਸੱਚਾਈ ਸਾਹਮਣੇ ਆਊਗੀ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।